ਸਤਿ ਸ਼੍ਰੀ ਅਕਾਲ ਜੀ। ਬੁਆਏਜ਼ ਦੀ ਤੇ ਮੈਨ ਵੀਅਰ ਦੀ ਤੁਹਾਨੂੰ ਆਈਟਮਾਂ ਰੋਜ਼ ਦਿਖਾਉਂਦੇ ਆ। ਅੱਜ Girlish ਤੇ ਲੇਡੀਜ਼ ਵੀਅਰ ਦੀ ਆਈਟਮਾਂ ਦਾ ਤੁਹਾਡਾ ਇੱਕ ਰੂਬਰੂ ਕਰਾਉਣ ਲੱਗਿਆ। ਤੇ ਇਹਦੇ ਵਿੱਚ ਆਪਣੇ ਲਵੇ ਬਹੁਤ ਤਰ੍ਹਾਂ ਦੀ ਆਈਟਮ ਹੈ, ਯਾਨੀ ਕਿ ਜਿਸ ਤਰ੍ਹਾਂ ਦਾ ਵੀ ਤੁਸੀਂ ਸੋਚੋਗੇ, ਤੁਹਾਨੂੰ ਉਸ ਤਰ੍ਹਾਂ ਦੀ ਆਈਟਮ ਮਿਲ ਜਾਏਗੀ। ਜਿਵੇਂ ਅੱਜ ਕੱਲ੍ਹ ਗਰਮੀ ਦਾ ਤੋਹਫਾ ਇਦਾਂ ਚੱਲ ਰਿਹਾ, ਦੇਖੋ, ਇਹ ਬੰਬੇ ਦੀ ਚੱਪਲ ਹੈ, ਇਦਾਂ ਅੰਗੂਠੇ ਵਾਲੀ ਚੱਪਲ ਤੁਹਾਨੂੰ ਮਿਲ ਜਾਏਗੀ। ਇਦਾਂ ਛੋਟੀ ਹੀਲ ਦੇ ਵਿੱਚ, ਬਰੀਕ ਸਟੈਪ ਦੇ ਵਿੱਚ, ਮਲਟੀ ਸ਼ੇਡ ਇਦਾਂ ਦੀ ਆਈਟਮ ਮਿਲ ਜਾਏਗੀ ਤੁਹਾਨੂੰ। ਤੇ ਇਦਾਂ ਦੀ ਆਈਟਮ ਦੇਖੋ, ਇੱਕ ਇਹ ਹੀਲ ਦੇ ਵਿੱਚ ਹੈ ਇਦਾਂ ਦੀ। ਇਹਨੂੰ ਜੀਨਸ ਪੇਅਰ ਨਾਲ ਕਰ ਲਓ ਤੇ ਇਹਨੂੰ ਤੁਸੀਂ ਸੂਟ ਨਾਲ ਪਾ ਲਓ, ਡਰੈਸਸ ਨਾਲ ਪਾ ਲਓ, ਹਰ ਇੱਕ ਚੀਜ਼ ਨਾਲ ਚੱਲੇਗੀ। ਇਦਾਂ ਦਾ ਮੋਜ਼ਰੀ ਦਾ ਕਨਸੈਪਟ ਹੈ ਆਪਣੇ ਲਵੇ, ਵਾਈਟ ਕਲਰ ਦੀ ਮੋਜ਼ਰੀ ਹੈ, ਦੇਖੋ, ਬਹੁਤ ਕਮਾਲ ਦੀ ਬਣੀ ਹੋਈ ਹੈ ਜੀ। ਤੇ ਇਦਾਂ ਬੰਬੇ ਦੀ ਆਈਟਮ ਹੁੰਦੀ ਹੈ ਆਪਣੇ ਲਵੇ, ਜਿਵੇਂ ਟੀਚਰ ਵਗੈਰਾ ਨੇ, ਡਾਕਟਰਸ ਵਗੈਰਾ ਨੇ, ਆਫੀਸ਼ੀਅਲ ਨੇ, ਪਾਉਣੀ ਉਹਨਾਂ ਨੇ, ਤਾਂ ਉਹਨਾਂ ਵਾਸਤੇ ਬੜਾ ਪਿਆਰਾ ਜਿਹਾ ਪੀਸ ਨੇ ਇਹ ਵੀ। ਬਾਕੀ ਇਹਦੇ ਚ ਫਲੈਟ ਵੀ ਆਈਟਮ ਮਿਲ ਜੇਗੀ, ਇਹਦੇ ਚ ਤੁਹਾਨੂੰ ਹੀਲ ਵੀ ਆਈਟਮ ਮਿਲ ਜੇਗੀ। ਉਸ ਤੋਂ ਬਾਅਦ ਸੈਕਸ਼ਨ ਆ ਜਾਂਦਾ ਜੀ ਆਪਣਾ, ਦੇਖੋ, ਇਹ ਫਲੈਟ ਦੇ ਵਿੱਚ ਹੈ। ਐਦਾਂ ਫਲੈਟ ਦੇ ਵਿੱਚ ਮਲਟੀ ਕਲਰ ਦੇ ਵਿੱਚ ਆਈਟਮ ਮਿਲ ਜੇਗੀ ਤੁਹਾਨੂੰ। ਐਦਾਂ ਦੇਖੋ, ਐਦਾਂ ਦੇ ਆਰਟੀਕਲ, ਬ੍ਰਾਂਡ ਲੁੱਕ ਦੇ ਆਰਟੀਕਲ ਤੁਹਾਨੂੰ ਐਦਾਂ ਦੇ ਵੀ ਮਿਲ ਜਾਣਗੇ ਤੁਹਾਨੂੰ। ਇਹ ਚ ਵਰਕ ਚਾਹੀਦਾ ਤੁਹਾਨੂੰ, ਵਰਕ ਮਿਲ ਜਾਏਗਾ। ਉਸ ਤੋਂ ਬਾਅਦ ਤੁਸੀਂ ਐਦਾਂ ਦਾ ਕਨਸੈਪਟ ਦੇਖੋ, ਜਿਵੇਂ ਅੱਜ ਕੱਲ੍ਹ ਬੜਾ ਇਹ ਮੈਟਰੋ ਮੋਚੀ ਦਾ ਬੜਾ ਚੱਲ ਰਿਹਾ ਨਾ, ਕੌਕ ਦੇ ਵਿੱਚ ਜੁੱਤੀ ਬਣੀ ਹੋਈ ਹੈ, ਹੀਲ ਪੈਡ ਜੁੱਤੀ ਹੈ ਔਰ ਮਲਟੀ ਸ਼ੇਡ ਦੇ ਵਿੱਚ ਐਦਾਂ ਵਾਈਟ ਕਲਰ ਇੱਕ ਡਿਫਰੈਂਟ ਜਿਹੀ ਲੁੱਕ ਦਿੰਦਾ ਹੈ। ਤੇ ਇੱਕ ਆਹ ਇਹਦੀ ਤੁਸੀਂ ਵੀਡੀਓ ਪਾਈ ਸੀ, ਸ਼ਾਇਦ ਤੁਸੀਂ ਦੇਖਿਆ ਹੋਵੇ ਦਾ, ਬੜਾ ਤੁਸੀਂ ਪਿਆਰ ਦਿੱਤਾ ਇਸ ਯਾਨੀ ਕਿ ਪੇਅਰ ਨੂੰ। ਵਾਈਟ ਕਲਰ, ਕਰੀਮ ਕਲਰ, ਸਿਰਫ 800 ਰੁਪਏ ਦੀ ਜੋੜੀ ਦਿੱਤੀ ਸੀ ਆਪਾਂ ਨੇ, ਬਹੁਤ ਸ਼ਾਨਦਾਰ ਸੀਗਾ। ਤੇ ਉਸ ਤੋਂ ਬਾਅਦ ਲੋਫਰ ਦੇ ਵਿੱਚ ਆ ਜਾਂਦਾ ਹੈਗਾ। ਲੋਫਰ ਦਾ ਕਨਸੈਪਟ ਦੇਖੋ ਤੁਸੀਂ, ਬਿਲਕੁਲ ਕੰਫਰਟੇਬਲ ਜੋੜੀਆਂ ਇਦਾਂ, ਲੇਟੈਸਟ ਮਾਲ, ਲੇਟੈਸਟ ਕਲਰ, ਇਹ ਵੀ ਤੁਹਾਨੂੰ ਕਾਫੀ ਮਿਲਣਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਕਲਰ ਦੇਖੋ, ਇਦਾਂ ਵੇਰੀਐਂਟ ਹੈਗਾ। ਉਸ ਤੋਂ ਬਾਅਦ ਜਿਵੇਂ ਅੱਜ ਕੱਲ੍ਹ ਛੋਟੇ ਪੰਜੇ ਦੇ ਵਿੱਚ ਜੁੱਤੀ ਚੱਲ ਰਹੀ ਹੈ, ਇਹ ਵੀ ਬ੍ਰਾਂਡ ਲੁੱਕ ਦੇ ਵਿੱਚ ਦੇਖੋ ਤੁਸੀਂ, ਬ੍ਰਾਂਡ ਦੇਖੋ ਕਿੰਨਾ ਪਿਆਰਾ ਹੈ। ਇਹ ਜੁੱਤੀਆਂ ਜਿਵੇਂ ਬੱਚੇ ਬਾਹਰ ਜਾ ਰਹੇ ਆ, ਹੋਰ ਜਾ ਰਹੇ ਆ, ਉਹਨਾਂ ਵਾਸਤੇ ਕਨਸੈਪਟ ਹੈਗਾ। ਆਹ ਦੇਖੋ, ਬਾਹਰ ਵਾਲਿਆਂ ਵਾਸਤੇ ਇਦਾਂ ਬੂਟ ਸ਼ੂਜ਼, ਇਹ ਹਾਫ ਚ ਆ ਗਿਆ। ਇਦਾਂ ਤੁਹਾਨੂੰ ਲੌਂਗ ਸ਼ੂਜ਼ ਦੇ ਵਿੱਚ ਕਲਰ ਵੇਰੀਏਸ਼ਨ ਬਹੁਤ ਮਿਲ ਜੇਗੀ, ਆਈਟਮ ਬਹੁਤ ਮਿਲ ਜੇਗੀ ਤੁਹਾਨੂੰ ਇਹਦੇ ਵਿੱਚ। ਇੱਕ ਇਦਾਂ ਦੀ ਹੀਲ ਆ ਦੇਖੋ, ਇਹਦੇ ਚ ਕਲਰ ਹੋਰ ਵੀ ਬਹੁਤ ਮਿਲਣਗੇ। ਬਾਕੀ ਇੱਕ ਇਹ ਦੇਖੋ, ਕੋਲਾਪੁਰੀ ਸਟਾਈਲ ਵਰਕ ਦੇ ਵਿੱਚ ਐਦਾਂ ਦਾ ਕਨਸੈਪਟ ਬਹੁਤ ਜ਼ਿਆਦਾ ਹੈ। ਤੇ ਬਾਕੀ ਜਿਵੇਂ ਦੀ ਵੀ ਤੁਹਾਡੀ ਇੱਛਾ ਹੈ, ਕੋਈ ਬਾਹਰ ਵਾਲੇ ਬੱਚੇ ਨੇ, ਸਪੋਰਟ ਸ਼ੂਜ਼ ਚਾਹੀਦਾ ਹੈ, ਲੈਦਰ ਸ਼ੂਜ਼ ਚਾਹੀਦਾ ਹੈ, ਬੈਲੀ ਚਾਹੀਦੀ ਹੈ, ਫਲੈਟ ਚੱਪਲ ਚਾਹੀਦੀ ਹੈ, ਕੁਝ ਵੀ ਚਾਹੀਦਾ ਹੈ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੇ ਸਾਡੀ ਵੀਡੀਓ ਦੇਖਣ ਤੋਂ ਬਾਅਦ ਪਲੀਜ਼ ਇੱਕ ਵਾਰ ਸ਼ੇਅਰ ਕਰ ਦਿਆ ਕਰੋ, ਸਾਨੂੰ ਥੋੜ੍ਹਾ ਜਿਹਾ ਉਹਦੇ ਨਾਲ ਹੌਸਲਾ ਰਹਿੰਦਾ ਹੈ ਤੇ ਤੁਹਾਡੇ ਇੰਨੀ ਕੁ ਸ਼ੇਅਰ ਨਾਲ ਸਾਡਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ।